ਅਗਰ ਇਨਸਾਨ ਕਹੇ ਸਭ ਤੋਂ ਬੜਾ ਧੋਖਾ ਕਿਹੜਾ ਹੈ, ਤਾਂ ਇਹ ਕਹਾਂਗੇ ਸਭ ਤੋਂ ਬੜਾ ਧੋਖਾ ਹੈ ਆਤਮ ਧੋਖਾ, ਆਪਣੇ ਆਪ ਨੂੰ ਧੋਖਾ ਦੇਣਾ। ਜਿਹਦਾ ਬੰਦਾ ਆਤਮ ਹੱਤਿਆ ਕਿਹਨੂੰ ਕਹਿੰਦੇ? ਇੱਕ ਹੁੰਦੀ ਹੱਤਿਆ, ਹੱਤਿਆ ਉਹ ਜਿਹੜਾ ਹੋਰ ਕੋਈ ਕਰਦਾ ਹੈ, ਕਿ ਉਹਨੇ ਛੁਰੀ ਲਈ ਮਾਰ ਦਿੱਤੀ, ਉਹਦੀ ਹੱਤਿਆ ਕਰ ਦਿੱਤੀ। ਪਰ ਆਤਮ ਹੱਤਿਆ ਕਿਹਨੂੰ ਕਹਿੰਦੀ? ਜੇ ਕੋਈ ਹੋਰ ਨਹੀਂ ਕਰ ਰਿਹਾ, ਮੈਂ ਆਪ ਹੀ ਆਪਣੇ ਆਪ ਨੂੰ ਮਾਰ ਰਿਹਾ ਹਾਂ। ਚਾਹੇ ਮੈਂ ਮਾਰ ਰਿਹਾ ਹਾਂ ਫਾਂਸੀ ਨਾਲ ਲਟਕ ਕੇ, ਗਲ 'ਚ ਫਾਹਾ ਪਾ ਕੇ, ਚਾਹੇ ਮੈਂ ਟ੍ਰੇਨ ਅੱਗੇ ਕੂਦਾਂ, ਚਾਹੇ ਮੈਂ ਕੋਈ ਜ਼ਹਿਰੀਲੀ ਚੀਜ਼ ਖਾਵਾਂ, ਉਹਨੂੰ ਕਹਿੰਦੇ ਆਤਮ। ਚਾਹੇ ਮੈਂ ਕਿਤੇ ਉੱਚੀ ਜਗ੍ਹਾ ਤੋਂ ਛਾਲ ਮਾਰ ਕੇ ਮਰਾਂ, ਆਤਮ ਹੱਤਿਆ। ਇਸ ਲਈ ਇਹਨੂੰ ਕਹਿ ਸਕਦੇ ਆ ਕਿ ਅਸੀਂ ਅਗਰ ਧੋਖੇ ਦੀ ਗੱਲ ਕਰੀਏ ਨਾ, ਤਾਂ ਸਭ ਤੋਂ ਬੜਾ ਧੋਖਾ ਹੈ ਆਪਣੇ ਆਪ ਨੂੰ ਧੋਖਾ ਦੇਣਾ। ਔਰ ਆਪਣੇ ਆਪ ਨੂੰ ਧੋਖਾ ਦੇਣ ਦਾ ਮਤਲਬ ਕੀ ਹੈ? ਕਿ ਤੁਸੀਂ ਕਰ ਸਕਦੇ ਹੋ, ਫਿਰ ਵੀ ਨਹੀਂ ਕਰਦੇ, ਤਾਂ ਸਭ ਤੋਂ ਬੜਾ ਧੋਖਾ ਤੁਸੀਂ ਕਿਹਨੂੰ ਦੇ ਰਹੇ ਹੋ? ਤੁਸੀਂ ਨਸ਼ਾ ਛੱਡ ਸਕਦੇ ਹੋ, ਫਿਰ ਵੀ ਨਸ਼ਾ ਕਰ ਰਹੇ ਹੋ, ਤੁਸੀਂ ਕਿਸੇ ਹੋਰ ਨੂੰ ਧੋਖਾ ਨਹੀਂ ਦੇ ਰਹੇ। ਜਿੱਦਾਂ ਫਰਜ਼ ਕਰੋ, ਇਹਨੂੰ ਇਦਾਂ ਕਹਿ ਲਈਏ, ਪਤਨੀ ਕਹਿੰਦੀ ਪਤੀ ਨੂੰ, ਸ਼ਰਾਬ ਛੱਡ ਦਿਓ। ਅੱਛਾ ਛੱਡ ਦਿੱਤੀ, ਛੱਡ ਦਿੱਤੀ ਮੈਂ, ਫਿਕਰ ਨਾ ਕਰ। ਹੁਣ ਉਹ ਫੇਰ ਜਾ ਕੇ ਠੇਕੇ ਤੇ ਪੀਂਦਾ ਹੈ ਔਰ ਲੈਚੀਆਂ ਲੂਚੀਆਂ ਖਾ ਕੇ ਇਦਾਂ ਆਂਦਾ, ਪਤਨੀ ਨੂੰ ਪਤਾ ਨਾ ਲੱਗੇ। ਤੇ ਕਿਹਨੂੰ ਧੋਖਾ ਦੇ ਰਹੇ? ਪਤਨੀ ਨੂੰ ਧੋਖਾ ਨਹੀਂ ਦੇ ਰਿਹਾ, ਤੂੰ ਆਪਣੇ ਆਪ ਨੂੰ ਧੋਖਾ ਦੇ ਰਿਹਾ ਹੈ। ਕਿਉਂਕਿ ਉਹ ਜਿਹੜੀ ਚੀਜ਼ ਤੇਰੇ ਅੰਦਰ ਜਾ ਰਹੀ ਹੈ, ਉਹ ਪਤਨੀ ਦਾ ਨੁਕਸਾਨ ਨਹੀਂ ਕਰ ਰਹੀ, ਉਹ ਨੁਕਸਾਨ ਤੇਰਾ ਕਰ ਰਹੀ ਹੈ। ਉਹ ਗੁਰਦੇ ਤੇਰੇ ਜਾ ਰਹੇ ਹੈ, ਲੀਵਰ ਤੇਰਾ ਖਰਾਬ ਹੋ ਰਿਹਾ ਹੈ, ਸਿਹਤ ਤੇਰੀ ਖਰਾਬ ਹੋ ਰਹੀ ਹੈ। ਇਹ ਤੂੰ ਆਪਣੇ ਆਪ ਨੂੰ ਤਕਲੀਫ ਦੇ ਰਿਹਾ ਹੈ, ਆਪਣੇ ਆਪ ਨੂੰ ਧੋਖਾ ਦੇ ਰਿਹਾ। ਔਰ ਸਭ ਤੋਂ ਬੜਾ ਧੋਖਾ ਇਹੀ ਹੈ। ਬੰਦਾ ਖੁਸ਼ ਹੁੰਦਾ, ਲੈ ਉਹਨੂੰ ਪਤਾ ਨਹੀਂ ਲੱਗਣ ਦਿੱਤਾ ਮੈਂ। ਉਹ ਭਾਈ, ਉਹਨੂੰ ਨਹੀਂ ਪਤਾ ਲੱਗਣਾ, ਤੇਰੀ ਸਿਹਤ ਨੂੰ ਪਤਾ ਲੱਗ ਜਾਣਾ ਹੈ, ਤੇਰੇ ਲੀਵਰ ਨੂੰ ਪਤਾ ਲੱਗ ਜਾਣਾ। ਉਹਨੂੰ ਬੇਸ਼ੱਕ ਪਤਾ ਨਹੀਂ ਲੱਗਣ ਦਿੱਤਾ, ਲੈ ਮੈਂ ਚੋਰੀ ਚੋਰੀ ਸਿਗਰਟਾਂ ਪੀਂਦਾ ਹਾਂ, ਕਿਸੇ ਨੂੰ ਪਤਾ ਨਹੀਂ ਲੱਗਿਆ, ਤਾਂ ਇਹਨਾਂ ਤੇਰੇ ਫੇਫੜੇ ਗਾਲਣੇ ਹੈ। ਆਪਣੇ ਆਪ ਨੂੰ ਧੋਖਾ ਦੇਣਾ ਸਭ ਤੋਂ ਬੜਾ। ਇਸੇ ਤੈਨੂੰ ਪਤਾ ਹੋਣਾ ਚਾਹੀਦਾ ਇਹ ਚੀਜ਼ ਮੇਰੇ ਵਾਸਤੇ ਬੁਰੀ ਹੈ, ਤਾਂ ਫਿਰ ਮੈਨੂੰ ਕਿਸੇ ਨੂੰ ਮਨਾ ਕਰਨ ਦੀ ਲੋੜ ਤਾਂ ਹੋਣੀ ਨਹੀਂ ਚਾਹੀਦੀ। ਹੁਣ ਸਮਝਦੇ ਹੋ ਕਿ ਨਹੀਂ? ਹੁਣ ਪਤਾ ਹੈ ਆਹ ਦਾਰੂ ਪੀਣੀ, ਨਸ਼ਾ ਕਰਨਾ ਮੇਰੇ ਵਾਸਤੇ ਬੁਰਾ ਹੈ, ਤਾਂ ਫਿਰ ਮੈਨੂੰ ਹੀ ਸਮਝ ਹੈ ਕਿ ਬੁਰਾ ਹੈ ਤਾਂ ਮੈਂ ਹੀ ਛੱਡਾਂ, ਕਿਸੇ ਨੂੰ ਹੋਰ ਕਹਿਣ ਦੀ ਲੋੜ ਤਾਂ ਹੋਣੀ ਨਹੀਂ ਚਾਹੀਦੀ। ਇੰਨੀ ਤਾਂ ਮੈਨੂੰ ਸਮਝ ਹੋਣੀ ਚਾਹੀਦੀ ਹੈ ਨਾ ਕਿ ਇਹ ਚੀਜ਼ ਮੇਰੇ ਵਾਸਤੇ ਅੱਛੀ ਹੈ, ਮੈਂ ਕਰਾਂ, ਇਹ ਚੀਜ਼ ਮੇਰੇ ਵਾਸਤੇ ਬੁਰੀ ਹੈ, ਮੈਂ ਤਿਆਗਾਂ। ਉੱਥੇ ਫਿਕਰ ਨਹੀਂ ਕਰਨੀ। 10 ਦੋਸਤ ਵੀ ਮਿਲ ਕੇ ਕਹਿਣ ਕਰ ਲੈ, ਕਰ ਲੈ, ਕੁਝ ਨਹੀਂ ਹੁੰਦਾ, ਭਾਈ ਮੇਰੀ ਵਾਸਤੇ ਬੁਰੀ ਹੈ, ਤੁਹਾਡੇ ਕਹਿਣ ਤੇ ਮੈਂ ਬੁਰੀ ਚੀਜ਼, ਕਿਉਂਕਿ ਇੰਨੀ ਸਮਝ ਮੈਨੂੰ ਹੈ ਕਿ ਜੋ ਮੇਰੇ ਵਾਸਤੇ ਬੁਰਾ ਹੈ ਉਹ ਪੂਰੀ ਦੁਨੀਆ ਵੀ ਮਿਲ ਕੇ ਨਹੀਂ ਕਰਾ ਸਕਦੀ, ਔਰ ਜੋ ਮੇਰੇ ਵਾਸਤੇ ਅੱਛਾ ਹੈ, ਰੋਕੋ ਤੁਸੀਂ, ਪੂਰੀ ਦੁਨੀਆ ਵੀ ਮੈਨੂੰ ਰੋਕ ਨਹੀਂ ਸਕਦੀ। ਮੈਂ ਕਰਨਾ ਹੈ ਤਾਂ ਕਰਨਾ ਹੈ। ਤਾਂ ਹੀ ਤਾਂ ਬੁੱਲੇ ਸ਼ਾਹ ਨੂੰ ਰੋਕਿਆ ਗਿਆ, ਮੀਰਾ ਬਾਈ ਨੂੰ ਰੋਕਿਆ ਗਿਆ। ਰੁਕੇ ਉਹ, ਪਤਾ ਸੀ ਅੱਛੇ ਰਸਤੇ ਜਾ ਰਹੇ ਆ, ਤਾਂ ਲਾ ਲਓ ਜ਼ੋਰ, ਨਹੀਂ ਰੁਕਦੇ। ਪਰ ਇੱਥੇ ਤਾਂ ਇਨਸਾਨ ਲੋਕਾਂ ਦੀਆਂ ਗੱਲਾਂ ਸੁਣ ਕੇ ਰੁਕ ਜਾਂਦਾ ਹੈ। ਬੁਰਾ ਕਰਨ ਨੂੰ ਤਿਆਰ ਤਾਂ ਚੰਗਾ ਕਰਨ ਨੂੰ ਬਿਮਾਰ। ਸਮਝਦੇ ਹੋ ਕਿ ਨਹੀਂ? ਬੁਰਾ ਕਰਨ ਨੂੰ ਹਰ ਵੇਲੇ ਤਿਆਰ, ਚੰਗਾ ਕਰਨ ਨੂੰ ਫੇਰ ਕਰਾਂਗੇ ਯਾਰ, ਅੱਜ ਸਿਹਤ ਜੀ ਠੀਕ ਨਹੀਂ ਗੀ, ਅੱਜ ਆਹ ਗੋਡੇ ਦੁਖਦੇ ਪਏ ਆ, ਸਿਮਰਨ ਕਰਨਾ, ਉਹ ਗੋਡੇ ਦੁਖਦੇ, ਕੋਈ ਗੱਲ ਨਹੀਂ, ਆ ਬਹਿ ਕੇ ਫਿਲਮ ਦੇਖ ਲਾ, ਹਾਂ ਇਹ ਤਿਆਰ ਹੈ ਮੈਂ, ਬੈਠਣਾ ਉੱਥੇ ਵੀ ਹੈ। ਫਿਰ ਬੰਦਾ ਕਹੇ ਅੱਛਾ ਉੱਥੇ ਤਾਂ ਕੁਰਸੀ ਤੇ ਬਹਿ ਕੇ ਫਿਲਮ ਦੇਖਦੇ ਆ, ਸਿਮਰਨ ਚੌਂਕੜੀ ਮਾਰਨੀ ਪੈਂਦੀ ਹੈ, ਤਾਂ ਉਹ ਭਾਈ ਕੁਰਸੀ ਤੇ ਬਹਿ ਕੇ ਵੀ ਸਿਮਰਨ ਹੋ ਜਾਂਦਾ ਹੈ। ਜਿਹਨੇ ਕਰਨਾ ਹੋਵੇ ਕੁਰਸੀ ਤੇ ਬਹਿ ਕੇ ਵੀ ਕਰ ਲੈਂਦੇ ਉਹ, ਉਹਦੇ ਵਾਸਤੇ ਚੌਂਕੜੀ ਮਾਰਨੀ ਕੋਈ।
ਲੰਮੇ ਪੈ ਕੇ ਵੀ ਕਰ ਲੈਂਦੇ ਕਰਨ ਵਾਲੇ, ਕਿਉਂਕਿ ਜਿਨ੍ਹਾਂ ਦੇ ਅੰਦਰ ਇਸ਼ਕ ਹੀ ਆਪਣੇ ਮਾਲਿਕ ਦਾ ਹੋਵੇ, ਉਹ ਵੀ ਬਹਾਨੇ ਜਿਹੇ ਨਹੀਂ ਲੱਭਦੇ, ਮੇਰਾ ਗੋਡਾ ਨਹੀਂ ਮੁੜਦਾ, ਮੇਰਾ ਇਹ ਨਹੀਂ ਹੁੰਦਾ, ਮੇਰਾ ਉਹ ਨਹੀਂ ਹੁੰਦਾ। ਉਹ ਕਰਨਾ ਆ ਤਾਂ ਫਿਰ ਜੋ ਮਰਜ਼ੀ ਹੋਵੇ। ਸਮਝਦੇ ਹੋ ਕਿ ਨਹੀਂ? ਹੁਣ ਪਤਾ ਹੈ ਕਿ ਰੋਟੀ ਖਾਣ ਲੱਗਿਆ ਵੀ ਜੇ ਚੌਂਕੜੀ ਮਾਰ ਕੇ ਨਹੀਂ ਬਹਿ ਹੁੰਦੀ ਤਾਂ ਕੁਰਸੀ ਤੇ ਬਹਿ ਕੇ ਖਾਂਦਾ ਕਿ ਨਹੀਂ ਮੈਂ? ਤਾਂ ਜੇ ਖਾਣਾ ਖਾ ਸਕਦਾ ਕੁਰਸੀ ਤੇ ਬਹਿ ਕੇ, ਤਾਂ ਜਿਹਨੇ ਖਾਣਾ ਦਿੱਤਾ ਉਹਦਾ ਜ਼ਿਕਰ ਵੀ ਕੁਰਸੀ ਤੇ ਬਹਿ ਕੇ ਕਰ ਲੈ, ਸ਼ੁਕਰ ਕਰ ਲੈ ਉਸ ਦਾ। ਉੱਥੇ ਬਹਾਨੇ ਨਾ ਲੱਭ ਕੇ ਨਹੀਂ ਹੁੰਦਾ। ਤਾਂ ਹੀ ਫਿਰ ਕਵਾਂਗੇ, ਬੁਰਾ ਕੰਮ ਕਰਨ ਨੂੰ ਤਿਆਰੀ ਤਾਂ ਚੰਗਾ ਕੰਮ ਕਰਨ ਨੂੰ ਬਿਮਾਰੀ, ਇਹ ਬਹਾਨੇ ਹੈ। ਇਸ ਲਈ ਜਿਹਨੇ ਕਰਨਾ ਹੈ ਉਹ ਹਾਲਾਤਾਂ ਦੀ ਪਰਵਾਹ ਨਹੀਂ ਕਰਦਾ। ਕਰਨਾ ਹੈ ਤਾਂ ਕਰਨਾ ਹੀ ਹੈ, ਚਾਹੇ ਕੁਝ ਵੀ ਹੋ ਜਾਵੇ। ਨਾ ਸਰਦੀ ਨਾ ਗਰਮੀ ਰੋਕ ਸਕਦੀ ਹੈ, ਨਾ ਧੁੱਪ ਨਾ ਛਾਂ ਰੋਕ ਸਕਦੀ ਹੈ, ਨਾ ਮੈਨੂੰ ਦੁਨੀਆ ਰੋਕ ਸਕਦੀ ਹੈ, ਤਾਂ ਨਾ ਹੀ ਮੈਨੂੰ ਦੁਨੀਆ ਦੀ ਕੋਈ ਮੁਸ਼ਕਿਲ ਰੋਕ ਸਕਦੀ ਹੈ। ਜੇ ਮੈਂ ਜਾਣਾ ਤਾਂ ਜਾਣਾ ਹੀ ਹੈ। ਤਾਂ ਜਿਹਨੇ ਬਹਾਨੇ ਲੱਭਣੇ ਆ, ਉਹਨਾਂ ਨੂੰ ਤੁਸੀਂ ਗੱਡੀ ਵੀ ਖੜੀ ਕਰ ਦਿਓ, ਚੱਲ ਭਾਈ, ਉਹ ਨਹੀਂ ਅੱਜ ਮੇਰੀ ਸਿਹਤ ਜੀ ਠੀਕ ਹੈ ਨਹੀਂ, ਅੱਜ ਪੇਟ 'ਚ ਗੜਬੜ ਜਿਹੀ ਹੈ। ਜਿੱਦਾਂ ਬੱਚੇ ਨਹੀਂ ਕਰ ਦਿੰਦੇ ਕਈ ਵਾਰ, ਜੇ ਸਕੂਲੇ ਨਹੀਂ ਜਾਣਾ, ਮੰਮੀ ਢਿੱਡ ਦੁਖਦਾ ਅੱਜ ਨਹੀਂ ਜਾਣਾ, ਤਾਂ ਮੰਮੀ ਮੰਨ ਲੈਂਦੇ ਹਾਂ ਅੱਜ ਬੱਚੇ ਦਾ ਢਿੱਡ ਦੁਖਦਾ। ਜਿੱਦਾਂ ਹੀ ਸਕੂਲ ਦਾ ਟਾਈਮ ਨਿਕਲਿਆ ਉਹੀ ਬੱਚਾ ਦੌੜਦਾ ਭੱਜਦਾ, ਹੁਣ ਤੇਰਾ ਢਿੱਡ ਦਰਦ ਕਿੱਧਰ ਗਿਆ, ਹੁਣ ਤਾਂ ਮੰਮੀ ਠੀਕ ਆ ਮੈਂ। ਉਹ ਬਹਾਨਾ ਹੀ ਸੀ। ਦੇਖਿਆ ਕਿ ਨਹੀਂ, ਇੱਦਾਂ ਹੁੰਦੀ ਹੈ ਕਿ ਨਹੀਂ? ਬੱਚੇ ਕਰਦੇ ਆ ਇੱਦਾਂ ਬਹੁਤ, ਬਿਮਾਰ ਹੋ ਜਾਣਗੇ ਸਕੂਲ ਜਾਣ ਦੇ ਟਾਈਮ, ਪੇਪਰਾਂ 'ਚ ਤਾਂ ਖਾਸ ਕਰਕੇ। ਪਰ ਜਦੋਂ ਪੇਪਰਾਂ ਦਾ ਟਾਈਮ ਲੰਘ ਗਿਆ ਜਾਂ ਸਕੂਲ ਦਾ ਟਾਈਮ ਲੰਘ ਗਿਆ, ਹੁਣ ਪਤਾ ਕਿ ਹੁਣ ਖੇਲਣਾ ਹੈ, ਤਾਂ ਫਿਰ ਬੱਚੇ ਚੰਗੇ ਭਲੇ ਦੌੜਦੇ ਭੱਜਦੇ ਆ, ਭਾਈ ਹੁਣ ਤੇਰਾ ਦਰਦ ਕਿੱਥੇ ਗਿਆ, ਬੁਖਾਰ ਕਿੱਥੇ ਗਿਆ। ਇਸੇ ਤਰ੍ਹਾਂ ਜਿਹਨੇ satsang 'ਚ ਜਾਣਾ ਹੈ ਨਾ, ਗੱਡੀ ਨਾ ਵੀ ਹੋਵੇ ਕਹਿੰਦਾ ਚਾਹੇ ਤੁਰ ਕੇ ਜਾਣਾ ਪਵੇ ਜਾਣਾ ਹੀ ਹੈ। ਤਾਂ ਜਿਹਨੇ ਨਹੀਂ ਜਾਣਾ ਬਹਾਨਾ ਉਹਦੇ ਮੂਹਰੇ ਆਇਆ ਵੀ ਗੱਡੀ ਆ ਗਈ, ਨਹੀਂ ਯਾਰ ਅੱਜ ਮੇਰਾ ਢਿੱਡ ਨਹੀਂ ਠੀਕ, ਮੇਰਾ ਸਿਰ ਨਹੀਂ ਠੀਕ, ਮੇਰਾ ਇਹ ਨਹੀਂ ਠੀਕ, ਇਹ ਬਹਾਨੇ ਹੀ ਆ ਸਾਰੇ। ਔਰ ਇੱਦਾਂ ਦੇ ਹੁਣ 10 ਮਿੰਟ ਬਾਅਦ ਕਿਹਾ ਜਾਵੇ ਨਾ, ਚੱਲ ਉੱਥੇ ਤਮਾਸ਼ਾ ਚੱਲਦਾ ਪਿਆ, ਚੱਲ ਉੱਥੇ ਫਿਲਮ ਲੱਗੀ ਹੋਈ ਹੈ, ਅੱਛਾ ਚੱਲੀਏ ਫਿਰ ਪੌਪਕੌਰਨ ਖਿਲਾਊਂਗਾ, ਕੋਕ ਪਿਲਾਊਂਗਾ, ਤਾਂ ਫਿਰ ਫਟਾਫਟ ਤਿਆਰੀ। ਸੋਚੋ ਜ਼ਰਾ, ਤਾਂ ਹੀ ਨਾ ਇਹ ਕਹਿਣਾ ਪਿਆ, ਕਿਉਂਕਿ ਸੰਤਾਂ ਨੂੰ ਕਹਿਣਾ ਪੈਂਦਾ ਹੈ ਹਾਲਾਤਾਂ ਨੂੰ ਦੇਖ ਕੇ ਕਿ ਲੱਖ 84 ਜੂਨ ਮੇ ਨਾਇਕ ਹੈ ਨਰ ਦੇਹ, ਉਹ ਨਾਇਕ ਹੈ ਤੂੰ, ਆ ਵਿਸ਼ੇ ਵਿਕਾਰਾਂ ਨਾਲ ਪਿਆਰ ਨਾ ਕਰ। ਕਿਉਂਕਿ ਗੱਲ ਉਹੀ ਕਹੀ ਜਾਂਦੀ ਜਦੋਂ ਲੱਗੇ ਕਿ ਕੰਮ ਆ ਤੱਕ ਬੰਦਾ ਕਰੀ ਆ ਜਾਂਦਾ, ਫੇਰ ਹੀ ਰੋਕਣਾ ਪੈਂਦਾ ਉਹਨੂੰ। ਇਹਦਾ ਮਤਲਬ ਉਸ ਸਮੇਂ ਵੀ ਲੋਕੀ ਵਿਸ਼ਿਆਂ ਵੱਲ, ਵਿਕਾਰਾਂ ਵੱਲ, ਨਸ਼ਿਆਂ ਵੱਲ, ਬੁਰਾਈਆਂ ਵੱਲ ਜ਼ਿਆਦੇ ਸੀ। ਤਾਂ ਹੀ ਉਹਨਾਂ ਨੂੰ ਕਿਹਾ ਵੀ ਤੂੰ ਨਾਇਕ ਹੈ, ਆ ਖਲਨਾਇਕ ਵਾਲੇ ਕੰਮ ਨਾ ਕਰ, ਹਰੀ ਨਾਲ ਪਿਆਰ ਕਰ, ਪਰਮਾਤਮਾ ਨਾਲ ਪਿਆਰ ਕਰ। ਇਸ ਲਈ ਉਹਨਾਂ ਨੇ ਕਿਹਾ ਕਿ ਨਾਇਕ ਹੈ ਨਰ ਦੇਹ ਹਰੀਆ ਹਰ ਕੋ ਛੋੜ ਕਰ ਵਿਸ਼ੇ ਨਾ ਕਰੀਏ ਨੇਹ, ਵਿਸ਼ੇ ਨਾ ਕਰੀਏ ਨੇਹ, ਵਿਸ਼ੇ ਨਾ ਕਰੀਏ ਨੇਹ। ਜਰਾ ਹੁਣ ਗੌਰ ਕਰਨਾ। ਔਰ ਅੱਗੇ ਕਿਹਾ ਕਰੋ ਭਰਮ ਕਾ ਤਿਆਗ, ਵਿਸ਼ਿਆਂ ਨਾਲ, ਵਿਕਾਰਾਂ ਨਾਲ, ਬੁਰਾਈਆਂ ਨਾਲ ਪਿਆਰ ਨਾ ਕਰ ਔਰ ਭਰਮਾਂ ਭੁਲੇਖਿਆਂ ਦਾ ਤਿਆਗ ਕਰ। ਭਰਮਾਂ 'ਚ ਨਾ ਪੈ। ਭਰਮਾਂ ਤਾਂ ਸਮਝਦੇ ਹੋ ਨਾ ਤੁਸੀਂ, ਕਿਉਂਕਿ ਅਸੀਂ ਬਹੁਤ ਵਾਰ ਦੱਸੀਦਾ ਆ ਭਰਮ ਭੁਲੇਖੇ ਹੁੰਦੇ, ਮੇਰੇ ਗ੍ਰਹਿ ਮਾੜੇ, ਮੇਰੀ ਕਿਸਮਤ ਮਾੜੀ, ਮੇਰਾ ਇਹ ਮਾੜਾ, ਮੇਰਾ ਵੋ ਮਾੜਾ, ਕਿਸੇ ਨੇ ਮੇਰੇ ਤੇ ਆਹ ਕਰਤਾ, ਕਿਸੇ ਨੇ ਉਹ ਕਰਤਾ, ਭਰਮ ਭੁਲੇਖੇ ਹੀ ਹੈ। ਔਰ ਜਿੰਨਾ ਬੰਦਾ ਭਰਮਾਂ 'ਚ ਫਸਿਆ ਰਹਿੰਦਾ ਓਨਾ ਦੁਖੀ ਰਹਿੰਦਾ ਉਹ। ਤਾਂ ਜਿੰਨਾ ਬੰਦਾ ਵਿਸ਼ਵਾਸ ਕਰਦਾ ਆਪਣੇ ਮਾਲਿਕ ਤੇ ਕਿ ਕੋਈ ਮੇਰਾ ਕੁਝ ਵਿਗਾੜ ਨਹੀਂ ਸਕਦਾ, ਕੋਈ ਮੇਰੇ ਤੇ ਜਾਦੂ ਟੂਣਾ ਹੈ ਹੀ ਨਹੀਂ, ਚੱਲ ਹੀ ਨਹੀਂ ਸਕਦਾ ਮੇਰੇ ਤੇ, ਕਿਉਂਕਿ ਮੇਰੀ ਰੱਖਿਆ ਕਰਨ ਵਾਲਾ ਮੇਰਾ ਮਾਲਿਕ ਮੇਰੇ।
ਔਰ ਸਾਨੂੰ ਖੁਸ਼ੀ ਹੁੰਦੀ ਹੈ ਕਿ ਜਿਹੜੇ ਦਰਬਾਰ ਨਾਲ ਜੁੜੇ ਜੀਵ ਹੈ ਨਾ, ਜੋ ਦੱਸਦੇ ਆ ਕਿ ਮਾਲਕੋ, ਅਸੀਂ ਉਹਨਾਂ ਭਰਮਾਂ ਭੁਲੇਖਿਆਂ ਨੂੰ ਨਹੀਂ ਮੰਨਦੇ, ਅਸੀਂ ਟੂਣਿਆਂ ਟਾਣਿਆਂ ਦੀ ਪਰਵਾਹ ਨਹੀਂ ਕਰਦੇ। ਖੁਸ਼ੀ ਹੁੰਦੀ ਕਿ ਸਾਡੀ ਸਿੱਖਿਆ ਦਾ ਅਸਰ ਇਹਨਾਂ ਤੇ ਹੋ ਰਿਹਾ ਹੈ। ਨਹੀਂ ਤਾਂ ਅੱਜ ਦੁਨੀਆ, ਹੁਣ ਆਹ ਦੀਵਾਲੀ ਆ ਜਾਣੀ, ਦੇਖਿਓ, ਉਹ ਜੀ ਉੱਥੇ ਦੀਵਾ ਬਲਦਾ ਹੀ ਹੋ ਗਿਆ, ਉੱਥੇ ਆਹ ਨਿੰਬੂ ਜੀ ਰੱਖਿਆ ਸੀ, ਅੱਗੇ ਸੰਧੂਰ ਪਾਇਆ ਸੀ ਜੀ, ਇਹੀ ਟੂਣੇ ਕੋਲੋਂ। ਯਾਨੀ ਬਹੁਤ ਦੁਨੀਆ ਏਦਾਂ ਭਰਮਾਂ 'ਚ ਫਸੀ ਹੋਈ ਜਿਹੜੀ ਇਹਨਾਂ ਛੋਟੀ ਛੋਟੀਆਂ ਚੀਜ਼ਾਂ ਨੂੰ ਲੈ ਕੇ ਦੁਖੀ। ਤਾਂ ਜਿਹੜੇ ਰੱਬ ਦੇ ਪਿਆਰੇ, ਉਹ ਤਾਂ ਬੜੀਆਂ ਬੜੀਆਂ ਚੀਜ਼ਾਂ ਨੂੰ ਨਹੀਂ ਮੰਨਦੇ। ਸਮਝਦੇ ਹੋ ਕਿ ਨਹੀਂ? ਉਹ ਤਾਂ ਮਾਲਿਕ ਦਾ ਨਾਮ ਲੈ ਕੇ, ਪਰਮਾਤਮਾ ਦਾ ਨਾਮ ਲੈ ਕੇ, ਪ੍ਰਭੂ ਦਾ ਨਾਮ ਲੈ ਕੇ, ਈਸ਼ਵਰ ਦਾ ਨਾਮ ਲੈ ਕੇ, ਆਪਣੇ ਸਤਿਗੁਰ ਦਾ ਨਾਮ ਲੈ ਕੇ ਬੜੀਆਂ ਬੜੀਆਂ ਚੀਜ਼ਾਂ ਨਾਲ ਟਕਰਾ ਜਾਂਦੇ, ਤਾਂ ਉਹਨਾਂ ਬਾਲ ਵੀ ਵਿੰਗਾ। ਇਹ ਵਿਸ਼ਵਾਸ ਹੋਣਾ ਚਾਹੀਦਾ ਸਾਡੇ ਅੰਦਰ। ਇਸ ਲਈ ਭਰਮਾਂ ਚੋਂ ਨਿਕਲੀਏ। ਇਸੇ ਵਿਸ਼ੇ ਨਾ ਕਰੀਏ ਨੇਹ, ਕਰੋ ਭਰਮ ਕਾ ਤਿਆਗ। ਓ ਹਰੀਆ ਸੁਖ ਦਾਤਾ ਹਰੀ ਹੈ, ਤਾ ਸੇ ਰਹੀਏ ਲਾਗ। ਉਹ ਕਹਿੰਦੇ ਸੁੱਖਾਂ ਦਾ ਦਾਤਾ ਉਹ ਹਰੀ ਹੈ। ਹਰੀ ਯਾਨੀ ਵਾਹਿਗੁਰੂ ਕਹਿ ਲਓ, ਅੱਲਾ ਕਹਿ ਲਓ, ਮਾਲਿਕ ਕਹਿ ਲਓ, ਈਸ਼ਵਰ ਕਹਿ ਲਓ, ਨਾਮ ਹਰੀ ਦੇ ਹੀ ਹੈ ਸਾਰੇ, ਕਿ ਉਹੀ ਹੈ ਸੁੱਖਾਂ ਦਾ ਦਾਤਾ। ਇਸ ਲਈ ਜੇ ਜੀਵਨ 'ਚ ਸੁੱਖ ਚਾਹੀਦਾ, ਉਹਦੇ ਨਾਲ ਲੱਗਣਾ ਪੈਣਾ ਤੈਨੂੰ, ਉਹਦੇ ਨਾਲ ਜੁੜਨਾ, ਉਹਦੇ ਨਾਲ ਜੁੜੇ ਬਿਨਾਂ ਤੇਰੇ ਜੀਵਨ 'ਚ ਸੁੱਖ। ਇਸ ਲਈ ਫਿਰ ਕਹਾਂਗੇ, ਸ਼੍ਰੀ ਕ੍ਰਿਸ਼ਨ ਨੇ ਤਾਂ ਹੀ ਤਾਂ ਕਿਹਾ कि ईश्वर की सत्ता पर विश्वास से ही सुख, समृद्धि और सफलता की शुरुआत होती है। ਉਹ ਕਹਿੰਦੇ ਤੇਰੇ ਜੀਵਨ 'ਚ ਸੁੱਖ, ਸਮਰਿੱਧੀ, ਸਫਲਤਾ ਦੀ ਸ਼ੁਰੂਆਤ ਹੀ ਉਦੋਂ ਹੋਣੀ ਹੈ ਜਦੋਂ ਤੂੰ ਈਸ਼ਵਰ ਤੇ ਵਿਸ਼ਵਾਸ ਕਰੇਗਾ। ਹੁਣ ਕਹੇਗਾ ਮੈਂ ਨਹੀਂ ਮੰਨਦਾ ਈਸ਼ਵਰ ਨੂੰ, ਤਾਂ ਫਿਰ ਤੇਰੇ ਮੰਨਣ ਨਾ ਮੰਨਣ ਨਾਲ ਉਹਨੂੰ ਫਰਕ ਨਹੀਂ ਪੈਣਾ। ਤੇਰੇ ਜੀਵਨ 'ਚ ਜੋ ਸੁੱਖ, ਸਮਰਿੱਧੀ, ਸਫਲਤਾ ਆ ਸਕਦੀ ਹੈ, ਉਹ ਨਹੀਂ ਆਣੀ। ਸਮਝਦੇ ਹੋ ਕਿ ਨਹੀਂ? ਤਾਂ ਫਿਰ ਘਾਟਾ ਕਿਹਨੂੰ ਪੈਣਾ ਹੈ? ਜੇ ਮੈਂ ਹੱਸ ਸਕਦਾ ਹਾਂ, ਮੈਂ ਮੁਸਕਰਾ ਸਕਦਾ ਹਾਂ, ਮੈਂ ਤੰਦਰੁਸਤੀ ਭਰਿਆ ਜੀਵਨ ਜੀ ਸਕਦਾ ਹਾਂ ਆਪਣੇ ਰੱਬ ਤੇ ਵਿਸ਼ਵਾਸ ਕਰਕੇ, ਔਰ ਤਾਂ ਫਿਰ ਮੈਨੂੰ ਹੋਰ ਕੀ ਚਾਹੀਦਾ ਹੈ? ਤਾਂ ਜੇ ਮੈਂ ਹੁਣ ਕਹਾਂ ਰੱਬ ਨੂੰ ਨਹੀਂ ਮੰਨਦਾ, ਪਰ ਮੈਂ ਦੁਖੀ, ਤਕਲੀਫ, ਟੈਨਸ਼ਨ, ਵਹਿਮਾਂ ਭਰਮਾਂ 'ਚ ਫਸ ਕੇ ਆਪਣਾ ਜੀਵਨ ਜੀ ਰਿਹਾ ਹਾਂ, ਤਾਂ ਫਿਰ ਘਾਟਾ ਕਿਹਨੂੰ ਪੈ ਰਿਹਾ ਹੈ? ਰੱਬ ਤਾਂ ਰੱਬ ਹੀ ਹੈ, ਉਹਨੂੰ ਫਰਕ ਨਹੀਂ ਪੈ ਰਿਹਾ। ਫਰਕ ਇਨਸਾਨ ਨੂੰ ਪੈ ਰਿਹਾ ਹੈ ਕਿ ਜਿੱਥੇ ਮੈਂ ਸੁੱਖ, ਸਮਰਿੱਧੀ, ਸਫਲਤਾ ਵਾਲਾ ਜੀਵਨ ਜੀ ਸਕਦਾ ਉਹਦੇ ਨਾਲ ਜੁੜ ਕੇ, ਅਗਰ ਮੈਂ ਕੋਈ ਟੁੱਟ ਕੇ ਰਹਿੰਦਾ ਹੈ ਤਾਂ ਫਿਰ ਮੇਰੇ ਜੀਵਨ 'ਚ ਸੁੱਖ, ਸਮਰਿੱਧੀ, ਸਫਲਤਾ ਕਦੀ ਆਣੀ ਨਹੀਂ ਹੈ। ਇਹ ਯਾਦ ਰੱਖਣਾ ਹਮੇਸ਼ਾ ਕਿ ਜੀਵਨ 'ਚ ਸੁੱਖ, ਸਮਰਿੱਧੀ, ਸਫਲਤਾ ਚਾਹੀਦਾ, ਈਸ਼ਵਰ ਦੀ ਸੱਤਾ ਤੇ ਵਿਸ਼ਵਾਸ ਕਰਨਾ। ਉਹਦਾ ਮਤਲਬ ਕੀ ਹੈ ਕਿ ਈਸ਼ਵਰ ਹੈ ਔਰ ਮੈਨੂੰ ਆਪਣੇ ਈਸ਼ਵਰ ਤੇ ਪੂਰਾ, ਮੈਨੂੰ ਆਪਣੇ ਮਾਲਿਕ ਤੇ ਪੂਰਾ, ਕਿਉਂਕਿ ਸ਼ਕਤੀਸ਼ਾਲੀ ਦਾਤਾ ਮੇਰੇ। ਔਰ ਇਹੀ ਗੱਲ ਅਸ਼ਟਾਵਕਰ ਜੀ ਦੀ ਵੀ ਆ ਜਾਈਏ, ਉਹ ਗੱਲ ਪੂਰੀ ਕਰੀਏ ਕਿ ਅਸ਼ਟਾਵਕਰ ਜੀ ਨੇ ਕਿਹਾ कि भगवान ने हमें ये सुंदर जीवन इसलिए दिया है, ਕਿਉਂਕਿ ਸਭ ਤੋਂ ਪਹਿਲਾਂ ਦੱਸਣਾ ਜੀਵਨ ਬੜਾ, ਹੁਣ ਅਗਰ ਸੁੰਦਰ ਨਾ ਲੱਗੇ ਤਾਂ ਫਿਰ ਜੀਵਨ ਦਾ ਜਾਂ ਭਗਵਾਨ ਦਾ ਦੋਸ਼ ਨਹੀਂ ਹੈ। ਫਿਰ ਇਹਦਾ ਮਤਲਬ ਹੈ ਸਾਨੂੰ ਜੀਣਾ, ਅਸੀਂ ਸਹੀ ਢੰਗ ਨਾਲ ਜੀਣਾ ਸਿੱਖਿਆ ਹੀ ਨਹੀਂ ਹੈ, ਅਸੀਂ ਜੀਵਨ ਨੂੰ ਸਹੀ ਢੰਗ ਨਾਲ ਸਮਝਿਆ ਹੀ ਨਹੀਂ ਹੈ, ਸਾਨੂੰ ਜੀਵਨ ਜੀਣ ਦੀ ਕਲਾ ਹੀ ਨਹੀਂ ਆਈ, ਇਸ ਲਈ ਸਾਨੂੰ ਜੀਵਨ ਦੁੱਖਾਂ ਨਾਲ ਭਰਿਆ, ਬਦਸੂਰਤ ਲੱਗਦਾ ਹੈ। ਤਾਂ ਜੇ ਇਹਨੂੰ ਬਣਾਉਣਾ ਆ ਜਾਵੇ ਨਾ, ਤਾਂ ਇਹ ਜੀਵਨ ਨੂੰ ਸੁੰਦਰ ਉਦਾਂ ਹੀ ਬਣਾ ਸਕਦਾ, ਜਿੱਦਾਂ ਅਸੀਂ ਦਾਲ ਬਾਰੇ ਦੱਸਿਆ, ਚਾਹ ਬਾਰੇ ਦੱਸਿਆ ਕਿ ਜਿਹਨੂੰ ਬਣਾਉਣ ਦੀ ਕਲਾ ਆਵੇ, ਉਹ ਉਸੇ ਚੀਜ਼ ਨੂੰ ਸਵਾਦਿਸ਼ਟ ਬਣਾ ਦਿੰਦਾ, ਤੇ ਜਿਹਨੂੰ ਕਲਾ ਨਾ ਆਵੇ, ਉਹ ਉਸੇ ਚੀਜ਼ ਨੂੰ ਬਰਬਾਦ ਕਰਕੇ ਰੱਖ ਦਿੰਦਾ ਹੈ। ਹੁਣ ਜ਼ਰਾ ਆਪ ਸੋਚ ਕੇ ਦੇਖੋ, ਇੱਕ ਹਲਵਾਈ ਹੈ, ਉਹਨੂੰ ਤੁਸੀਂ ਕੋਈ ਵੀ ਚੀਜ਼ ਦੇ ਦਿਓ, ਉਹਨੇ ਹਰ ਚੀਜ਼ ਨੂੰ ਸਵਾਦ ਬਣਾ ਦੇਣਾ ਹੈ। ਤਾਂ ਜਿਹਨੂੰ ਆਂਦਾ ਹੀ ਨਹੀਂ ਹੈ, ਉਹਨੂੰ ਤੁਸੀਂ ਉਹੀ ਚੀਜ਼ ਦੇ ਦਿਓ, ਉਹਨੇ ਖਰਾਬ ਕਰਕੇ ਰੱਖ ਦੇਣੀ ਹੈ, ਕਿਸੇ ਕੰਮ ਦੀ ਉਹ ਰਹਿਣੀ ਨਹੀਂ ਹੈ। ਇਹੀ ਸਾਡੇ ਜੀਵਨ ਦਾ ਹਾਲ ਹੈ। ਤਾਂ ਹੀ ਕਹਿੰਦੇ ਗੁਰੂਆਂ ਰਹਿਬਰਾਂ ਦੀ ਸੋਬਤ ਵਿੱਚ ਬਹਿ ਕੇ, ਸੰਤਾਂ ਦੇ ਨਾਲ ਜੁੜ ਕੇ ਜੀਵਨ ਜੀਣ ਦੀ ਕਲਾ ਸਿੱਖੋ, ਅਗਰ ਜੀਵਨ ਨੂੰ ਸੁੰਦਰ ਬਣਾਉਣਾ ਹੈ। ਸਮਝਦੇ ਹੋ ਕਿ ਨਹੀਂ? ਵਿਸ਼ਵਾਸ ਦੀ ਕਲਾ ਸਿੱਖੋ, ਸਾਹਸ ਦੀ ਕਲਾ ਸਿੱਖੋ, ਹਿੰਮਤ ਦੀ ਕਲਾ ਸਿੱਖੋ, ਆਪਣੇ ਪ੍ਰਭੂ ਨਾਲ ਜੁੜਨ ਦੀ ਕਲਾ ਸਿੱਖੋ, ਤਾਂ ਫਿਰ ਜੀਵਨ ਸੁੰਦਰ ਬਣਦਾ ਚਲਾ ਜਾਏਗਾ। ਇਸ ਲਈ भगवान ने हमें ये सुंदर जीवन दिया है ताकि हम अपने भीतर छुपी शक्तियों को पहचान कर उनके द्वारा खुद को बेहतर महान बनाएं और उसके साथ साथ इस संसार को भी सुंदर बनाने में सहयोग करें। ਕਹਿੰਦੇ ਭਗਵਾਨ ਨੇ, ਪਰਮਾਤਮਾ ਨੇ ਸਾਨੂੰ ਜੀਵਨ ਇਸ ਲਈ ਦਿੱਤਾ ਹੈ, ਇਹ ਸੁੰਦਰ ਜੀਵਨ, ਤਾਂ ਕਿ ਅਸੀਂ ਆਪਣੇ ਅੰਦਰ ਦੀ ਸ਼ਕਤੀ ਨੂੰ ਪਹਿਚਾਨ ਸਕੀਏ। ਸਮਝਦੇ ਹੋ ਕਿ ਨਹੀਂ? ਹੁਣ ਕਦੀ ਪਹਿਚਾਨਣ ਦੀ ਕੋਸ਼ਿਸ਼ ਕੀਤੀ ਕਿ ਮੇਰੇ ਅੰਦਰ ਕਿਹੜੀ ਸ਼ਕਤੀ ਬੈਠੀ ਕੰਮ ਕਰ ਰਹੀ ਹੈ? ਕਦੀ ਧਿਆਨ ਦਿੱਤਾ ਉੱਧਰ? ਜਵਾਬ ਦੇ ਦਿਓ। ਬਾਹਰ ਇੱਕ ਛੋਟੀ ਜਿਹੀ ਫਿੰਸੀ ਵੀ ਹੋ ਜਾਵੇ, ਉਹਦੀ ਫਿਕਰ ਹੁੰਦੀ ਹੈ ਸਾਨੂੰ। ਸਮਝਦੇ ਹੋ ਕਿ ਨਹੀਂ? ਬਾਹਰ ਕੋਈ ਮਾੜੀ ਜਿਹੀ ਚੀਜ਼ ਵੀ ਹੁੰਦੀ, ਉਹਦੀ ਫਿਕਰ ਹੁੰਦੀ ਹੈ ਕਿੱਥੇ ਚਲੀ ਗਈ। ਪਰ ਐਡੀ ਵੱਡੀ ਸ਼ਕਤੀ ਆਪਣੇ ਅੰਦਰ ਬੈਠੀ, ਉਹਦੀ ਕਦੀ ਫਿਕਰ ਅਸੀਂ ਕਰਦੇ ਨਹੀਂ ਹੈ, ਕਦੀ ਉਹਦੇ ਵੱਲ ਧਿਆਨ ਦਿੰਦੇ ਨਹੀਂ ਕਿ ਉਹਨੂੰ ਵੀ ਜਾਣਨ ਦੀ ਕੋਸ਼ਿਸ਼ ਕਰੀਏ, ਉਹਦੇ ਨਾਲ ਵੀ ਜੁੜਨ ਦੀ ਕੋਸ਼ਿਸ਼ ਕਰੀਏ, ਥੋੜ੍ਹਾ ਜਿਹਾ ਬੈਠ ਕੇ ਦੇਖਣ ਦੀ ਕੋਸ਼ਿਸ਼ ਕਰੀਏ ਕਿ ਕਿਹੜੀ ਤਾਕਤ ਮੇਰੇ ਅੰਦਰ ਚਲਾ ਰਹੀ ਹੈ ਮੈਨੂੰ। ਔਰ ਜਿੱਦਾਂ ਜਿੱਦਾਂ ਉਹਨੂੰ ਸਮਝਣ ਦੀ ਕੋਸ਼ਿਸ਼ ਕਰੋਗੇ ਨਾ, ਤੁਹਾਡੇ ਜੀਵਨ ਦੇ ਹਾਲਾਤ ਬਦਲਦੇ। ਤਾਂ ਹੀ ਅਸੀਂ ਬਹੁਤ ਵਾਰ ਦੱਸਿਆ, ਕਹਿੰਦੇ ਆ ਨਾ, ਜਦੋਂ ਦੇ ਮੈਨੂੰ ਮੇਰੇ ਰਾਮ ਮਿਲੇ ਨੇ, ਦਰਦਾਂ ਤੋਂ ਉਹ ਰਾਮ ਅੰਦਰ ਹੀ ਹੈ। ਤਾਂ ਹੀ ਕਹਿੰਦੇ ਆ ਰਾਮ, ਜਦੋਂ ਆ ਰਾਮ ਤਾਂ ਫੇਰ ਹੀ ਰਾਮ ਆਣਾ। ਜਦੋਂ ਰਾਮ ਆ ਗਿਆ ਨਾ ਸਾਡੇ ਜੀਵਨ 'ਚ, ਫੇਰ ਹੀ ਸਾਡੇ ਜੀਵਨ 'ਚ ਆਰਾਮ। ਔਰ ਆਉਣ ਦਾ ਮਤਲਬ ਅੰਦਰੋਂ ਹੀ ਆਣਾ ਹੈ, ਅੰਦਰੋਂ ਹੀ ਹੈ, ਬਸ ਸਮਝਣਾ ਹੈ ਉਸਨੂੰ। इसलिए भगवान ने हमें ये सुंदर जीवन इसलिए दिया है ताकि हम अपने भीतर की शक्ति को पहचान सकें, पहचान कर उसका उपयोग कर सकें, ਉਹਦਾ ਉਪਯੋਗ ਕਰ ਸਕੀਏ ਆਪਣੇ ਜੀਵਨ ਨੂੰ ਮਹਾਨ ਔਰ ਬਿਹਤਰ ਬਣਾਉਣ ਵਿੱਚ, ਔਰ ਉਹਦੇ ਨਾਲ ਨਾਲ ਇਹ ਸੰਸਾਰ ਨੂੰ ਵੀ ਸੁੰਦਰ ਬਣਾਉਣ ਵਿੱਚ ਅਸੀਂ ਸਹਿਯੋਗ ਕਰ ਸਕੀਏ। ਇਸ ਲਈ ਪਰਮਾਤਮਾ ਨੇ ਸਾਨੂੰ ਜੀਵਨ ਦਿੱਤਾ ਹੈ। ਸੋ ਪਹਿਚਾਣੋ ਆਪਣੇ ਅੰਦਰਲੀ ਸ਼ਕਤੀ ਨੂੰ ਔਰ ਮਹਾਨਤਾ ਵਾਲੇ ਕੰਮ ਕਰੀਏ। ਸਮਝਦੇ ਹੋ ਕਿ ਨਹੀਂ? ਕਾਹਦੇ ਕੰਮ ਕਰੀਏ? ਮਹਾਨਤਾ ਵਾਲੇ ਕੰਮ। ਔਰ ਵੈਸੇ ਵੀ ਕਿਹਾ ਜਾਂਦਾ ਹੈ, ਜਿੱਦਾਂ ਅਸੀਂ ਹਿੰਮਤ ਦੀ ਗੱਲ ਕਰੀਦੀ ਨਾ ਜਾਂ ਕੋਸ਼ਿਸ਼ ਦੀ ਗੱਲ ਕਰੀਦੀ ਹੈ, ਤਾਂ ਫਿਰ ਯਾਦ ਰੱਖੋ, ਅਗਰ ਬਾਹਰਲੇ ਕਿਸੇ ਕੰਮ 'ਚ ਕੋਸ਼ਿਸ਼ ਕੀਤੀ ਜਾਵੇ ਤਾਂ ਸਫਲਤਾ ਮਿਲ ਸਕਦੀ ਹੈ, ਤਾਂ ਜੇ ਅੰਦਰ ਆਪਣੀ ਸ਼ਕਤੀ ਨੂੰ ਜਾਣਨ ਦੀ ਕੋਸ਼ਿਸ਼ ਕਰਾਂਗੇ ਤਾਂ ਸ਼ਕਤੀ ਤੱਕ ਵੀ ਜ਼ਰੂਰ। ਜਿੱਦਾਂ ਕਿ ਸ਼ਾਇਰ ਨੇ ਬੜਾ ਪਿਆਰਾ ਲਿਖਿਆ ਹੈ कि जिस घर में बच्चे हों, कि बच्चों वाले घर में कभी सांप को पाला नहीं जाता।
ਸਮਝ ਨਾ, ਕੁੱਤਾ ਪਾਲ ਲਓ, ਬਿੱਲੀ ਪਾਲ ਲਓ, ਪਰ ਜੇ ਬੰਦਾ ਕਹੇ ਬੱਚਿਆਂ ਵਾਲਾ ਘਰ ਹੈ, ਚਾਰ ਪੰਜ ਬੱਚੇ ਰਹਿੰਦੇ ਤੇ ਸੱਪ ਪਾਲ ਲਈਏ ਘਰ 'ਚ, ਤਾਂ ਫਿਰ ਰਿਸਕ ਕਿਹਨੂੰ ਹੈ? ਜਵਾਬ ਦੇ ਦਿਓ, ਹੈ ਕਿ ਨਹੀਂ? ਤਾਂ ਹੀ ਕਹਿੰਦੇ, बच्चों वाले घर में कभी सांप को पाला नहीं जाता, कीमती कांच के खिलौनों को हवा में उछाला नहीं जाता। ਜਿਹੜੇ ਕੀਮਤੀ ਕਾਂਚ ਦੇ ਖਿਡੌਣੇ ਹੁੰਦੇ ਨਾ, ਉਹਨਾਂ ਨੂੰ ਕਦੀ ਹਵਾ 'ਚ ਨਹੀਂ ਉਛਾਲਿਆ ਜਾਂਦਾ, ਕਿਉਂਕਿ ਕੀ ਪਤਾ ਟੁੱਟ ਗਏ ਭਾਈ, ਡਿੱਗ ਕੇ ਟੁੱਟ ਜਾਵੇ ਤਾਂ ਨੁਕਸਾਨ ਹੋ ਜਾਵੇ। ਜਿਹੜੇ ਕੀਮਤੀ ਖਿਡੌਣੇ ਹੁੰਦੇ ਆ, ਕਾਂਚ ਦੇ ਚੀਜ਼ਾਂ ਹੁੰਦੀਆਂ ਹੈ, ਉਹਨਾਂ ਨੂੰ ਹਵਾ 'ਚ ਉਛਾਲਿਆ ਨਹੀਂ ਜਾਂਦਾ, ਕਿਉਂਕਿ ਹੱਥੋਂ ਫਿਸਲ ਗਿਆ ਤਾਂ ਫਿਰ ਨੁਕਸਾਨ ਹੋ ਜਾਏਗਾ। ਸੋ ਦੱਸਿਆ ਕਿ बच्चों वाले घर में कभी सांप को पाला नहीं जाता, कीमती कांच और किस्मत पर ताला नहीं जाता। ਬੰਦਾ ਸਮੇਂ ਨਾਲ ਹੋ ਜਾਏਗਾ, ਕਿਸਮਤ 'ਚ ਹੋਇਆ ਤਾਂ ਹੋ ਜਾਏਗਾ। ਉਹ ਕਿਸਮਤ ਤੇ ਨਹੀਂ ਚੀਜ਼ਾਂ ਛੱਡੀਆਂ ਜਾਂਦੀਆਂ। ਜਦੋਂ ਹੁਣ ਬੰਦਾ ਕਹੇ ਕਿਸਮਤ 'ਚ ਹੋਇਆ ਤਾਂ ਰੱਬ ਮਿਲ ਜਾਊ, ਤਾਂ ਭਾਈ ਕਿਸਮਤ 'ਚ ਹੋਇਆ ਤਾਂ ਰੱਬ ਨਹੀਂ ਮਿਲਣਾ। ਸਮਝਦੇ ਹੋ ਕਿ ਨਹੀਂ? ਕਦੀ ਗਮਲੇ ਨੂੰ ਰੱਖਦੇ ਹੋ ਉਦਾਂ ਹੀ, ਕਿਸਮਤ 'ਚ ਹੋਇਆ ਤਾਂ ਪੌਦਾ ਉੱਗ ਜਾਊਗਾ। ਉੱਗ ਜਾਣਗੇ ਕਿਸਮਤ ਦੇ ਭਰੋਸੇ ਪੌਦੇ? ਜਵਾਬ ਦੇ ਦਿਓ। ਜਾਂ ਬੈਠੇ ਰਹੋ, ਕਿਸਮਤ 'ਚ ਹੋਇਆ ਤਾਂ ਕੱਪੜੇ ਬਦਲ ਹੋ ਜਾਣਗੇ ਆਪਣੇ ਆਪ ਹੀ, ਆਪਣੇ ਆਪ ਬਦਲ ਹੋ ਜਾਣਗੇ, ਕੁਝ ਕਰਨਾ ਪਏਗਾ ਸਾਨੂੰ। ਯਾਨੀ ਹਰ ਚੀਜ਼ ਵਾਸਤੇ ਕੁਝ ਨਾ ਕੁਝ, ਕਿਸਮਤ ਤੇ ਨਹੀਂ ਛੱਡਿਆ ਜਾਂਦਾ। ਕੁਝ ਚੀਜ਼ਾਂ ਹੁੰਦੀਆਂ ਜਿਹੜੀਆਂ ਆਪ ਮਿਹਨਤ ਨਾਲ, ਜਵਾਬ ਦੇ ਦਿਓ। ਹੁਣ ਲੰਗਰ ਛਕਣਾ ਤਾਂ ਕਿਸਮਤ ਨਾਲ ਨਹੀਂ, ਆਪਣੇ ਹੱਥਾਂ ਪੈਰਾਂ ਨਾਲ ਹਿਲਾਣਾ ਪੈਣਾ ਸਾਨੂੰ। ਕਿਸਮਤ 'ਚ ਹੋਇਆ ਤਾਂ ਭਰ ਜਾਊਗਾ ਢਿੱਡ, ਭਰ ਜਾਊਗਾ ਪੇਟ, ਜਾਂ ਸਮੇਂ ਨਾਲ ਆਪੇ ਹੋ ਜਾਏਗਾ। ਤਾਂ ਸਮੇਂ ਤੇ ਨਹੀਂ, ਤਾਂ ਹੀ ਫਿਰ ਕਵਾਂਗੇ ਕਿ कोशिश करने से ही होती हैं मुश्किलें। ਅੱਜ ਜਿੰਨੀ ਮਰਜ਼ੀ ਮੁਸ਼ਕਿਲ ਹੈ, ਕੋਸ਼ਿਸ਼ ਕਰਦੇ ਰਹੋ, ਕਰਦੇ ਰਹੋ, ਕਰਦੇ ਰਹੋ, ਮਿਹਨਤ ਕਰਦੇ ਰਹੋ, ਕਰਦੇ ਰਹੋ। ਹੁਣ ਲਗਾਤਾਰ ਕੋਸ਼ਿਸ਼ ਕਰਨ ਨਾਲ ਮੁਸ਼ਕਿਲ ਕੰਮ ਵੀ ਆਸਾਨ, ਕਿਉਂਕਿ ਕਦੀ ਸੋਚੋ, ਕਦੀ ਮੈਂ ਸਾਈਕਲ ਚਲਾਉਣਾ ਸਿੱਖਿਆ ਸੀ ਤਾਂ ਬੜਾ ਮੁਸ਼ਕਿਲ ਲੱਗਦਾ ਸੀ, ਪਰ ਅੱਜ ਮੇਰੇ ਵਾਸਤੇ, ਕਦੀ ਮੋਟਰਸਾਈਕਲ ਚਲਾਉਣਾ ਸਿੱਖਿਆ ਸੀ ਤਾਂ ਬੜਾ ਔਖਾ ਸੀ, ਪਰ ਅੱਜ ਮੇਰੇ ਵਾਸਤੇ ਕਿਉਂ ਆਸਾਨ ਹੋਇਆ? ਕਿਉਂਕਿ ਲਗਾਤਾਰ ਕੋਸ਼ਿਸ਼ ਕਰਦੇ ਗਏ, ਕਰਦੇ ਗਏ, ਕਰਦੇ ਗਏ ਤਾਂ ਆਸਾਨ। ਆ ਛੋਟੇ ਜਿਹੇ ਬੱਚੇ ਨੂੰ ਦੇਖੋ, ਜਿਹਨੂੰ ਹਲੇ ਤੁਰਨਾ ਨਹੀਂ ਆਉਂਦਾ, ਕਿੰਨਾ ਮੁਸ਼ਕਿਲ ਲੱਗਦਾ ਹੈ। ਕਦੀ ਕੰਧ ਫੜ ਕੇ ਤੁਰੇਗਾ, ਕਦੀ ਕਿਸੇ ਟੇਬਲ ਦੇ ਸਹਾਰੇ ਤੁਰੇਗਾ, ਕਦੀ ਵਾਕਰ ਲੈ ਕੇ ਤੁਰੇਗਾ, ਪਰ ਫਿਰ ਪ੍ਰੈਕਟਿਸ ਕਰੀ ਜਾਏਗਾ, ਕਰੀ ਜਾਏਗਾ, ਇੱਕ ਦਿਨ ਆਏਗਾ ਵਾਕਰ ਵੂਕਰ ਛੱਡ ਕੇ ਦੌੜਦਾ ਫਿਰੇਗਾ ਫਿਰ। ਯਾਨੀ ਸ਼ੁਰੂਆਤ ਵਿੱਚ ਹਰ ਚੀਜ਼, ਕਹਿ ਦਿਓ। ਪਰ ਜੇ ਬੰਦਾ ਹੁਣ ਔਖੀ ਦੇਖ ਕੇ ਕੋਸ਼ਿਸ਼ ਹੀ ਨਾ ਕਰੇ, ਮਿਹਨਤ ਹੀ ਨਾ ਕਰੇ, ਤਾਂ ਔਖੀ ਸਦਾ ਔਖੀ ਰਹਿ ਜਾਏਗੀ। ਤਾਂ ਜੇ ਬੰਦਾ ਕਹੇ ਅੱਜ ਔਖਾ ਹੈ, ਪਰ ਮੈਂ ਲਗਾਤਾਰ ਕੋਸ਼ਿਸ਼ ਕਰਦਾ ਜਾਵਾਂ, ਕਰਦਾ ਜਾਵਾਂ, ਕਰਦਾ ਜਾਵਾਂ, ਤਾਂ ਅੱਜ ਜੋ ਔਖਾ ਹੈ ਉਹ ਵੀ ਸੌਖਾ ਹੋ ਜਾਏਗਾ ਕਿ ਨਹੀਂ? ਇਸ ਕਰਕੇ ਇਹਦਾ ਮਤਲਬ ਕੋਸ਼ਿਸ਼ ਕਰਨੀ ਕਦੀ ਬੰਦ ਨਾ ਕਰੋ, ਨਿਰਾਸ਼ ਨਾ ਕਦੀ ਹੋਵੋ। ਮੁਸ਼ਕਿਲਾਂ ਨੂੰ ਦੇਖ ਕੇ ਡਰ ਕੇ ਬੈਠੋ ਨਾ, ਬਲਕਿ ਕੋਸ਼ਿਸ਼ ਜਾਰੀ ਰੱਖੋ। ਅੱਜ ਮੁਸ਼ਕਿਲ ਆ, ਕੱਲ੍ਹ ਆਸਾਨ ਹੋਏਗਾ, ਕਿਉਂਕਿ ਆਸਾਨ ਕਰਨ ਵਾਲਾ ਮੇਰਾ ਮਾਲਿਕ, ਮੇਰੇ ਉੱਤੇ ਵਿਸ਼ਵਾਸ ਹੈ, ਉੱਤੇ ਯਕੀਨ ਹੈ, ਤਾਂ ਮੁਸ਼ਕਿਲਾਂ ਵੀ ਆਸਾਨ ਹੋ ਜਾਂਦੀਆਂ ਹੈ। ਨਾਮੁਮਕਿਨ ਵੀ ਮੁਮਕਿਨ, ਅਸੰਭਵ ਵੀ ਸੰਭਵ ਇਸ ਲਈ ਬਸ ਵਿਸ਼ਵਾਸ ਰੱਖੋ। ਕਿਸੇ ਕੰਮ ਨੂੰ ਔਖਾ ਕਹਿ ਕੇ, ਹਿੰਮਤ ਹਾਰ ਕੇ, ਨਿਰਾਸ਼ ਹੋ ਕੇ ਨਾ ਬੈਠੋ, ਬਲਕਿ ਵਿਸ਼ਵਾਸ ਨਾਲ, ਯਕੀਨ ਨਾਲ ਕਦਮ ਅੱਗੇ ਵਧਾਓ ਕਿ ਮੈਨੂੰ ਯਕੀਨ ਆ ਮੇਰੇ ਮਾਲਿਕ ਤੇ ਕਿ ਜਿਹੜਾ ਹਰ ਮੁਸ਼ਕਿਲ ਨੂੰ ਆਸਾਨ ਕਰਨ ਵਾਲਾ ਹੈ। ਅਗਰ ਉਹਨਾਂ ਮੇਰੀ ਬਾਂਹ ਫੜੀ ਹੋਈ ਹੈ ਤਾਂ ਬੜੇ ਬੜੇ ਤੂਫਾਨਾਂ ਚੋਂ ਵੀ ਮੈਂ ਨਿਕਲ ਸਕਦਾ ਹਾਂ। ਨਿਕਲ ਸਕਦੇ ਹੋ ਕਿ ਨਹੀਂ? ਤਾਂ ਹੀ ਤਾਂ ਕਹਿੰਦਾ 12 ਸਾਲ ਦੇ ਡੁੱਬੇ ਬੇੜੇ ਵੀ ਬੰਨੇ ਲੱਗ ਜਾਂਦੇ ਜਦੋਂ ਫਕੀਰਾਂ ਦੀ ਨਜ਼ਰ ਹੁੰਦੀ ਹੈ। ਤਾਂ ਫਿਰ ਬੰਦਾ ਆਪ ਸੋਚੇ, ਐਵੇਂ ਨਹੀਂ ਕਿਹਾ ਜਾਂਦਾ ਨਦਰੀ ਨਜ਼ਰ ਨਿਹਾਲ। ਉਹ ਤੇ ਯਕੀਨ ਰੱਖੋ, ਕਿਹੜੇ ਵੇਲੇ ਉਹਦੀ ਕਿਰਪਾ ਨੇ ਪਾਰ ਲੈ ਜਾਣਾ। ਬਸ ਬੰਦਾ ਯਕੀਨ ਨਾਲ, ਵਿਸ਼ਵਾਸ ਨਾਲ ਤੁਰਿਆ ਰਵੇ, ਹਰ ਮੁਸ਼ਕਿਲ ਦਾ ਹੱਲ ਵੀ ਹੋ ਜਾਂਦਾ ਹੈ, ਜ਼ਿੰਦਗੀ ਆਪਣੀ ਵੀ ਬਦਲ ਜਾਂਦੀ ਹੈ। ਤਾਂ ਫਿਰ ਅਸੀਂ ਕਵਾਂਗੇ ਕਿ ਜਦੋਂ ਆਪਣੀ ਜ਼ਿੰਦਗੀ ਇਨਸਾਨ ਦੀ ਬਦਲਦੀ ਹੈ ਨਾ, ਤਾਂ ਫਿਰ ਉਹਦੀ ਜ਼ਿੰਦਗੀ ਨੂੰ ਦੇਖ ਕੇ ਕਈਆਂ ਹੋਰਾਂ ਦੀ ਜ਼ਿੰਦਗੀ ਬਦਲਣੀ ਸ਼ੁਰੂ ਹੋ ਜਾਂਦੀ ਕਿ ਭਾਈ ਜੇ ਇਹ ਕਰ ਸਕਦਾ ਤਾਂ ਅਸੀਂ ਕਿਉਂ ਨਹੀਂ? ਮਿਸਾਲ ਬਣੋ ਇੱਕ। ਹਿੰਮਤ ਹਾਰ ਕੇ ਬੈਠਣ ਵਾਲੇ ਲੱਖਾਂ ਕਰੋੜਾਂ ਹੀ ਹੁੰਦੇ ਐ, ਪਰ ਹਿੰਮਤ ਨਾਲ ਅੱਗੇ ਵਧਣ ਵਾਲਾ ਤਾਂ ਕੋਈ ਵਿਰਲਾ ਹੁੰਦਾ, ਉਹ ਨਾਇਕ ਹੁੰਦਾ। ਇਸ ਲਈ ਨਾਇਕ ਬਣੋ। ਸਮਝਦੇ ਹੋ ਕਿ ਨਹੀਂ?